Chandigarh ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਦੀ ਤਿੰਨ ਕਰੋੜ ਰੁਪਏ ਦੀ ਪ੍ਰਾਪਰਟੀ ਜ਼ਬਤ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਾ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸੋ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਇਹ ਪਹਿਲਾ ਮਾਮਲਾ ਆਪਾਂ ਸਾਲ ਵੀਹ ਸੌ ਚੌਵੀ ਦਾ ਕਹਿ ਸਕਦੇ ਹਾਂ ਇਸ ਸਾਲ ਦਾ, ਜਦੋਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਵੱਲੋਂ ਪੰਜਾਬ ਦੇ ਇੱਕ ਨਸ਼ਾ ਤਸਕਰ ਦੀ ਪੰਜਾਬ ਦੇ ਵਿੱਚ ਵੱਖੋ-ਵੱਖ ਥਾਵਾਂ ਤੇ ਤਿੰਨ ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜਾ ਅੱਜ ਜ਼ਬਤ ਕਰ ਲਈ ਗਈ ਹੈ। ਬਕਾਇਦਾ ਇਸ ਬਾਰੇ Chandigarh ਪੁਲਿਸ ਵੱਲੋਂ ਈਮੇਲ ਕਰਕੇ ਮੀਡੀਆ ਨੂੰ ਸੂਚਿਤ ਵੀ ਕੀਤਾ ਗਿਆ ਤੇ ਅਸੀਂ ਡਿਟੇਲ 'ਚ ਦੱਸਾਂਗੇ, ਵਿਸਤਾਰ 'ਚ ਦੱਸਾਂਗੇ ਉਹ ਕਿਹੜਾ ਨਸ਼ਾ ਤਸਕਰ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇੱਕੋ ਕੇਸ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇਸ ਨਸ਼ਾ ਤਸਕਰ ਤੇ ਸਿਰਫ ਇੱਕ ਪਰਚਾ ਦਰਜ ਹੈ। ਪਰਚਾ ਦਰਜ ਹੋਏ ਨੂੰ ਵੀ ਦਸ ਮਹੀਨੇ ਦਾ ਸਮਾਂ ਹੋ ਚੁੱਕਾ ਹੈ, ਪਰ ਇੱਕੋ ਕੇਸ ਦੇ ਵਿੱਚ ਉਹ ਦਸ ਮਹੀਨਿਆਂ ਤੋਂ ਹੀ ਪੁਲਿਸ ਉਹਨੂੰ ਗ੍ਰਿਫਤਾਰ ਕਰਨ ਲਈ, ਕਾਨੂੰਨ ਦੇ ਲੰਬੇ ਹੱਥ ਉਹਨੂੰ ਫੜਨ ਲਈ, ਸਲਾਖਾਂ ਦੇ ਪਿੱਛੇ ਸੁੱਟਣ ਲਈ ਜ਼ੋਰ ਅਜਮਾਇਸ਼ ਕਰ ਰਹੇ ਨੇ, ਜ਼ੋਰ ਲਾ ਰਹੇ ਨੇ, ਪਰ ਹਾਲ ਤੱਕ ਉਹ ਗ੍ਰਿਫਤਾਰ ਨਹੀਂ ਹੋਇਆ। ਜਿਸ ਤੋਂ ਬਾਅਦ ਹੋਰ ਲੀਗਲੀ ਕਾਰਵਾਈ ਕਰਦੇ ਹੋਏ ਐਂਟੀ ਨਾਰਕੋਟਿਕ ਟਾਸਕ ਫੋਰਸ ਨੇ ਇਸ ਸ਼ਖਸ ਦੀ ਜਿਹੜਾ ਹੈਗੀ ਪ੍ਰਾਪਰਟੀ ਜ਼ਬਤ ਕਰ ਲਈ ਹੈ। ਕੌਣ ਹੈ ਜਿਹਦੀ ਪ੍ਰਾਪਰਟੀ ਕੀਤੀ ਗਈ ਹੈ ਜ਼ਬਤ? ਉਹ ਹੈਗਾ ਜੀ ਰੇਸ਼ਮ ਸਿੰਘ। ਕਿੱਥੋਂ ਦਾ ਰਹਿਣ ਵਾਲਾ ਹੈ? ਪੰਜਾਬ ਦੇ ਜਲੰਧਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਤੇ ਇਹ ਜਿਹੜੀ ਪ੍ਰਾਪਰਟੀ ਜ਼ਬਤ ਕੀਤੀ ਗਈ ਹੈ ਉਹ ਉਹਦੇ ਪਰਿਵਾਰਕ ਮੈਂਬਰਾਂ ਦੇ ਨਾਮ ਸੀਗੀ। ਪ੍ਰਾਪਰਟੀ 'ਚ ਕੀ ਕੀ ਸ਼ਾਮਲ ਹੈ ਜੀ? ਐਰੋ ਸਿਟੀ ਮੋਹਾਲੀ ਦੇ ਵਿੱਚ ਇੱਕ ਪਲਾਟ, ਉਸ ਤੋਂ ਬਾਅਦ ਗ੍ਰੀਨ ਸਿਟੀ ਜ਼ੀਰਾ ਫਿਰੋਜ਼ਪੁਰ ਦੇ ਵਿੱਚ ਇੱਕ ਘਰ ਉਹਦਾ, ਉਸ ਤੋਂ ਬਾਅਦ ਗੁਰੂ ਹੋਮਜ਼ ਪਿੰਡ ਔਜਲਾ ਖਰੜ ਜ਼ਿਲ੍ਹਾ ਮੋਹਾਲੀ ਦੇ ਵਿੱਚ ਇੱਕ ਫਲੈਟ, ਉਸ ਤੋਂ ਬਾਅਦ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਬਲਾਚੌਰ ਦੇ ਨੇੜੇ ਬੰਗਾ ਪਿੰਡ ਦੇ ਵਿੱਚ ਖੇਤੀਬਾੜੀ ਵਾਲੀ ਜ਼ਮੀਨ, ਭਾਵ ਐਗਰੀਕਲਚਰ ਲੈਂਡ ਜਿਹੜੀ ਹੈ। ਸਾਡੀ ਜਿਹੜੇ ਇਸ ਕੇਸ ਦੇ ਜਾਂਚ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ, ਉਹਨਾਂ ਦੱਸਿਆ ਕਿ ਚਾਰ ਸੌ ਛਿਹੱਤਰ ਨੰਬਰ ਐਫ ਆਈ ਆਰ ਪੱਚੀ ਦਸੰਬਰ ਵੀਹ ਸੌ ਤੇਈ ਨੂੰ ਸੈਕਟਰ ਛੱਤੀ ਚੰਡੀਗੜ੍ਹ ਦੇ ਪੁਲਿਸ ਥਾਣੇ ਦੇ ਵਿੱਚ ਇਸ ਨਸ਼ਾ ਕਾਰੋਬਾਰੀ, ਨਸ਼ਾ ਤਸਕਰ ਦੇ ਖਿਲਾਫ ਦਰਜ ਕੀਤੀ ਗਈ ਸੀ। ਉਸੇ ਕੇਸ 'ਚ ਇਹਨੂੰ ਗ੍ਰਿਫਤਾਰ ਕਰਨ ਦੇ ਲਈ ਔਰ ਰਾਤ ਨੂੰ ਨੌਂ ਵਜੇ ਪਰਚਾ ਦਰਜ ਹੋਇਆ ਸੀ। Chandigarh ਪੁਲਿਸ ਜਿਹੜਾ ਹੈਗੀ ਹੈ ਆਪਣੀ ਪੂਰੀਆਂ ਕੋਸ਼ਿਸ਼ਾਂ ਕਰ ਰਹੀ ਹੈ। ਫਰਦਰ ਉਹ ਗ੍ਰਿਫਤਾਰ ਨਹੀਂ ਹੋ ਪਾਇਆ, ਪਰ ਪੁਲਿਸ ਨੇ ਇਹ ਜ਼ਰੂਰ ਪਤਾ ਕੀਤਾ ਕਿ ਜਿਹੜੀ ਉਹਨੇ ਇਹ ਤਿੰਨ ਕਰੋੜ ਰੁਪਏ ਦੀ ਪ੍ਰਾਪਰਟੀ ਆਪਣੀ ਬਣਾਈ ਪਿਛਲੇ ਕੁਝ ਸਮੇਂ ਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਮ ਕੀਤੀ, ਉਹ ਸਾਰੀ ਉਸਨੇ ਨਸ਼ੇ ਤੋਂ ਹੋਈ ਕਮਾਈ ਤੋਂ, ਭਾਵ ਦੋ ਨੰਬਰ ਦੀ ਕਮਾਈ ਤੋਂ, ਅਵੈਧ ਕਮਾਈ ਤੋਂ, ਗੈਰ ਕਾਨੂੰਨੀ ਕਮਾਈ ਤੋਂ ਜਿਹੜੀ ਹੈਗੀ ਬਣਾਈ ਸੀ। ਇੱਕ ਵਾਰ ਫੇਰ ਦੱਸਦੇ ਹਾਂ, ਐਰੋ ਸਿਟੀ ਮੋਹਾਲੀ 'ਚ ਇੱਕ ਪਲਾਟ, ਗ੍ਰੀਨ ਸਿਟੀ ਜ਼ੀਰਾ ਫਿਰੋਜ਼ਪੁਰ ਦੇ ਵਿੱਚ ਇੱਕ ਘਰ, ਗੁਰੂ ਹੋਮ ਪਿੰਡ ਔਜਲਾ ਖਰੜ ਡਿਸਟ੍ਰਿਕਟ ਮੋਹਾਲੀ ਦੇ ਵਿੱਚ ਇੱਕ ਫਲੈਟ ਤੇ ਪਿੰਡ ਬੰਗਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਖੇਤੀਬਾੜੀ ਵਾਲੀ ਜ਼ਮੀਨ। ਕੁੱਲ ਤਿੰਨ ਕਰੋੜ ਰੁਪਏ ਇਸ ਪ੍ਰਾਪਰਟੀ ਦੀ ਵੈਲਿਊ ਜਿਹੜਾ ਜਿਹੜਾ ਹੈਗੀ ਆ ਆਂਕੀ ਗਈ ਹੈ, ਮਾਰਕੀਟ ਵੈਲਿਊ ਦੀ ਜੇ ਆਪਾਂ ਗੱਲ ਕਰੀਏ। ਔਰ ਇਹ ਸਾਰੀ ਜਿਹੜੀ ਕਾਰਵਾਈ ਹੈ, ਜਲੰਧਰ ਵਾਸੀ, ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਰੇਸ਼ਮ ਸਿੰਘ ਨਸ਼ਾ ਤਸਕਰ ਦੇ ਖਿਲਾਫ ਉਹ ਜਿਹੜੀ ਹੈਗੀ ਹੈ ਬਕਾਇਦਾ ਇਸ ਸੰਬੰਧੀ ਜਿਹੜਾ ਐਕਟ ਹੈਗਾ N D P S, Narcotic Drugs Prevention Substance Act ਉੱਨੀ ਸੌ ਪਚਾਸੀ ਦੇ ਤਹਿਤ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਹੁਣ ਪੁਲਿਸ ਜ਼ੋਰ ਅਜਮਾਇਸ਼ ਕਰ ਰਹੀ ਹੈ ਕਿ ਛੇਤੀ ਤੋਂ ਛੇਤੀ ਇਸ ਨਸ਼ਾ ਤਸਕਰ ਨੂੰ ਆਪਣਾ ਸਲਾਖਾਂ ਦੇ ਪਿੱਛੇ ਪਹੁੰਚਾਈਏ। ਹੋਰ ਨਵੀਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।